ਵੀ 30 ਨੂੰ ਪੰਜਾਬ ਬੰਦ ਕਰਕੇ ਇੱਕ ਜਿਹੜਾ ਪੰਜਾਬੀਆਂ ਦਾ ਏਕਾ ਦਿਖਾਈਏ ਹੈਗੇ। ਸਰਕਾਰ ਇਹਦਾ ਨੋਟਿਸ ਲਵੇ, ਨਹੀਂ ਤੇ ਇਹਦੀ ਜ਼ਿੰਮੇਵਾਰੀ ਸਰਕਾਰ ਦੀ। ਲੋਕਾਂ ਤੋਂ ਵੱਡੀ ਬਾਈ ਜੀ ਕੋਈ ਸਰਕਾਰ ਨਹੀਂ ਹੁੰਦੀ, ਲੋਕ ਵੱਡੇ ਹੁੰਦੇ। ਅਸੀਂ ਲੋਕਾਂ ਨੂੰ ਕਹਿੰਦੇ ਨਿਕਲ ਕੇ ਆਓ।
30 ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਹੈ, ਤਾਂ ਪੰਜਾਬ 30 ਦਸੰਬਰ ਨੂੰ ਬੰਦ ਰਹੇਗਾ ਤੇ ਇਸ ਨੂੰ ਲੈ ਕੇ ਕਿਸ ਤਰੀਕੇ ਨਾਲ ਪੂਰਾ ਇੱਕ ਹਫਤਾ ਕਿਸਾਨ ਜਿਹੜੇ ਨੇ ਸੜਕਾਂ ਤੇ ਆਣਗੇ, ਕਿਵੇਂ ਰੂਪਰੇਖਾ ਹੋਏਗੀ, ਸਾਡੇ ਨਾਲ ਕਿਸਾਨ ਆਗੂ Sarwan Singh Pandher ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਨਾਲ ਹੀ ਨਾਲ ਡੱਲੇਵਾਲ ਦਾ ਜਿਹੜਾ ਵਰਤ ਹੈ ਉਹਨਾਂ ਤੇ ਵੀ ਗੱਲਬਾਤ ਕਰਾਂਗੇ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤੇ ਜਿਹੜਾ ਬੰਦ ਦਾ ਇਹਦੀ ਕੀ ਡਿਟੇਲ ਹੈ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਕਿ ਲੋਕ ਸਮਝ ਸਕਣ?
ਹਾਂ ਦੇਖੋ, ਇਹ ਤਾਂ ਜਿਹੜਾ ਅੰਦੋਲਨ ਆ 315 ਦਿਨ ਵਿੱਚ ਦਾਖਲ ਹੋ ਚੁੱਕਾ ਤੇ ਡੱਲੇਵਾਲ ਸਾਹਿਬ ਦਾ ਮਰਨ ਵਰਤ 29 ਦਿਨ ਵਿੱਚ ਆ। ਦੋਵਾਂ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਨੇ ਆਹਵਾਨ ਕੀਤਾ ਸੀ, 3 ਕਰੋੜ ਪੰਜਾਬੀਆਂ ਨੂੰ ਅਪੀਲ ਕੀਤੀ ਸੀ ਵੀ 30 ਨੂੰ ਪੰਜਾਬ ਬੰਦ ਕਰਕੇ ਇੱਕ ਜਿਹੜਾ ਪੰਜਾਬੀਆਂ ਦਾ ਏਕਾ ਦਿਖਾਈਏ ਹੈਗੇ। ਭਾਵੇਂ ਹਰਿਆਣਾ ਵੀ ਅਜੇ ਕਹਿੰਦਾ ਸੀ, ਪਰ ਅਸੀਂ ਪਹਿਲਾਂ ਪੰਜਾਬ ਤੋਂ ਸ਼ੁਰੂ ਕੀਤਾ ਕਿਉਂਕਿ ਡੱਲੇਵਾਲ ਸਾਹਿਬ ਪੰਜਾਬ ਦੇ ਨੇ। ਉਹਦੇ ਲਈ ਅਸੀਂ ਜਿਹੜਾ ਵਾ ਛੋਟਾ ਜਿਹੜਾ ਦੁਕਾਨਦਾਰ ਹੈਗਾ ਵਾ, ਲਘੂ ਉਦਯੋਗ ਨਾਲ ਜੁੜਿਆ ਹੋਇਆ ਬੰਦਾ, ਜਿੰਨੇ ਇੰਡਸਟਰੀ ਨਾਲ ਜੁੜੇ ਹੋਏ ਬੰਦੇ, ਜਿੰਨੇ ਟਰਾਂਸਪੋਰਟਰ ਨਾਲ ਜੁੜੀਆਂ ਹੋਈਆਂ ਟ੍ਰੇਡ ਜਥੇਬੰਦੀਆਂ, ਤਮਾਮ ਟ੍ਰੇਡ ਜਥੇਬੰਦੀਆਂ ਨੂੰ ਮੈਂ ਫੋਨ ਲਾ ਚੁੱਕਾ ਔਰ ਲਗਭਗ ਸਾਰਿਆਂ ਵੱਲੋਂ ਵੀ 26 ਨੂੰ ਖਨੌਰੀ ਬਾਰਡਰ ਜਿਹੜੀ ਮੀਟਿੰਗ ਉਹ 'ਚ ਅਸੀਂ ਸ਼ਾਮਲ ਹੋਵਾਂਗੇ। ਸਾਰੇ ਪਹਿਲੋਂ ਵੀ ਸਮਰਥਨ ਕਰਦੇ, ਹੁਣ ਵੀ ਉਹ ਕਹਿੰਦੇ ਵੀ ਅਸੀਂ ਪੂਰੀ ਤਰ੍ਹਾਂ ਸਮਰਥਨ ਕਰਾਂਗੇ। ਹਾਂ, ਜਿਵੇਂ ਅੰਮ੍ਰਿਤਸਰ ਹੋ ਗਿਆ, ਤੁਹਾਡਾ ਵੱਡੇ ਸਿਟੀ ਹੈਗੀ ਹੈ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਤੁਹਾਡਾ ਮੋਹਾਲੀ ਹੋ ਗਿਆ, ਰੋਪੜ ਹੋ ਗਿਆ, ਪਟਿਆਲਾ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ, ਫਿਰੋਜ਼ਪੁਰ, ਤੁਸੀਂ ਗੁਰਦਾਸਪੁਰ, ਬਟਾਲਾ, ਤਮਾਮ ਪੰਜਾਬ ਦੇ ਜ਼ਿਲ੍ਹੇ ਗੱਲ ਲੋਕਾਂ ਤੱਕ ਲੈ ਕੇ ਜਾਣੀ ਆ ਤੇ ਇੱਕ ਮੁਹਿੰਮ ਬਣਾਵਾਂਗੇ ਪੂਰਾ। 27 ਨੂੰ ਅਸੀਂ ਅੰਮ੍ਰਿਤਸਰ ਪ੍ਰੋਗਰਾਮ ਕਰਾਂਗੇ, ਚਾਹੇ ਢੋਲ ਲੈਣਾ ਪਵੇ, ਚਾਹੇ ਪੀਪੇ ਖੜਕਾਉਣੇ ਪੈਣ, ਅਸੀਂ ਤਮਾਮ ਰੋਡਾਂ ਤੋਂ ਕੋਈ 300-400 ਵਰਕਰ ਸਾਡਾ ਪੈਦਲ ਚੱਲਦਾ ਹੋਇਆ ਬੱਸ ਸਟੈਂਡ ਤੱਕ ਜਾਏਗਾ।
ਅੱਛਾ, ਕੀ ਕੁਝ ਬੰਦ ਰਹੇਗਾ?
ਦੇਖੋ, ਇਹ ਤਮਾਮ ਆਲ ਇਨ ਆਲ ਪੰਜਾਬ ਬੰਦ ਹੋਏਗਾ। ਜਿੱਥੋਂ ਤੱਕ ਇਹਦਾ ਸਪੈਸੀਫਿਕ ਬੋਲਣ ਦਾ ਵਾ, ਇਹ ਅਸੀਂ ਖਨੌਰੀ ਵਾਲੀ ਮੀਟਿੰਗ ਤੇ ਛੱਡਿਆ ਵੀ ਸਾਰਿਆਂ ਨਾਲ ਗੱਲ ਕਰਕੇ ਫਿਰ ਸਾਰਾ ਕੁਝ ਕਰਾਂਗੇ।
ਅੱਛਾ, ਕੀ ਬੰਦ, ਕੋਈ ਐਮਰਜੈਂਸੀ ਸੇਵਾਵਾਂ ਚੱਲਦੀਆਂ ਰਹਿਣਗੀਆਂ?
ਹਾਂ, ਐਮਰਜੈਂਸੀ ਜਿਵੇਂ ਮੈਡੀਕਲ ਸੇਵਾ ਵਾ ਉਹ ਬੰਦ ਨਹੀਂ ਕੀਤੀ ਜਾਊਗੀ। ਸਾਡੇ ਵੱਲੋਂ ਮੈਡੀਕਲ ਨੂੰ ਬੇਨਤੀ ਹੋਊ ਵੀ ਅੱਧਾ ਸ਼ਟਰ ਬੰਦ ਕਰਕੇ ਆਪਦਾ ਕੰਮ ਚਲਾਓ। ਮਰੀਜ਼ ਕਿਸੇ ਕਿਸਮ ਦਾ ਕਿਤੇ ਵੀ ਰੋਕਿਆ ਨਹੀਂ ਜਾਊਗਾ। ਜਿਹੜੇ ਵਿਦੇਸ਼ ਜਾਣ ਵਾਲੇ ਜਿਨ੍ਹਾਂ ਕੋਲ ਟਿਕਟ ਹੋਊਗੀ ਨਾ ਵੀ ਅਸੀਂ ਏਅਰਪੋਰਟ ਤੋਂ ਚੜ੍ਹਨਾ ਉਤਰਨਾ, ਉਹਨਾਂ ਨੂੰ ਵੀ ਰੋਕਿਆ ਨਹੀਂ, ਵਿਆਹ ਸ਼ਾਦੀ ਵਾਲਿਆਂ ਨੂੰ ਵੀ ਨਹੀਂ ਰੋਕਿਆ ਜਾਊਗਾ। ਠੀਕ ਆ। ਹੋਰ ਵੀ ਐਮਰਜੈਂਸੀ ਕੋਈ ਹੁੰਦੀ ਆ ਜਿਹੜੀ ਸਾਨੂੰ ਲੱਗਦੀ ਆ ਵੀ ਇਹ ਐਮਰਜੈਂਸੀ ਸੇਵਾ ਵਾ, ਉਹ ਅਸੀਂ ਬਹਾਲ ਰੱਖਾਂਗੇ
ਜੀ। ਤੇ ਧਰਨਾ ਪ੍ਰਦਰਸ਼ਨ ਲੱਗਿਆ ਹੈਗਾ, ਟ੍ਰੇਨਾਂ ਬੰਦ ਕੀਤੀਆਂ ਜਾਣਗੀਆਂ ਇਹਦੇ 'ਚ?
ਇਹ ਸਾਰੀਆਂ ਗੱਲਾਂ ਬਾਰੇ ਆਲ ਇਨ ਪੰਜਾਬ ਬੰਦ ਹੋਣਾ, ਇਹ ਸਾਡੇ ਏਜੰਡੇ ਤੇ ਨੇ, ਇਹ 26 ਨੂੰ ਸਾਰਾ ਕਲੀਅਰ ਕਰਾਂਗੇ।
ਅੱਛਾ, ਐਸਕੇਐਮ ਵੱਲੋਂ ਅੱਜ ਇੱਕ ਤੁਹਾਡੇ ਕੰਪੈਰੀਟਿਵਲੀ 12 ਵਜੇ ਕੋਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਜਾਂ ਮੀਟਿੰਗ ਕੀਤੀ ਜਾ ਰਹੀ ਹੈ, ਕਾਰਨ ਕੀ ਹੈ? ਦੋ ਫੋਰਮ ਇੱਕ ਪਾਸੇ ਹੈ, ਐਸਕੇਐਮ ਇੱਕ ਪਾਸੇ ਹੈ, ਇਹ ਸਾਰੇ ਇੱਕ ਮੰਚ ਤੇ ਇਕੱਠੇ ਕਿਉਂ ਨਹੀਂ ਹੋ ਪਾ ਰਹੇ?
ਨਹੀਂ ਦੇਖੋ, ਤੁਹਾਨੂੰ ਖੰਨਾ ਸਾਹਿਬ ਸ਼ਾਇਦ ਨਾ ਆਪਾਂ ਪਟਿਆਲੇ ਮੀਟਿੰਗ ਕੀਤੀ ਸੀਗੀ। ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ ਉਹ ਪੂਰੇ ਦੇਸ਼ ਵਿੱਚ ਆਪਣੇ ਇੱਕ ਨਵਾਂ ਖਲੜੇ ਤੇ ਆਪਣੇ ਸਮਰਥਨ 'ਚ ਕੀਤਾ ਉਹਨਾਂ ਨੇ। ਉਹਨਾਂ ਦੱਸਿਆ ਸੀ ਵੀ ਅਸੀਂ ਜੋ ਅੱਜ ਡਿਸਕਸ਼ਨ ਹੋਈ ਹੈ ਮੀਟਿੰਗ ਦੇ ਵਿੱਚ ਵੀ ਗਾਂਹ ਏਕਾ ਕਿਵੇਂ ਹੋਵੇ ਦੇਸ਼ ਭਰ ਦੇ ਵਿੱਚ ਕਿਸਾਨਾਂ ਦਾ, ਉਹਦੇ ਲਈ ਅਸੀਂ ਮੀਟਿੰਗ ਸੱਦੀ ਆ। ਸ਼ਾਮ ਤੱਕ ਸਾਰੀ ਕਲੀਅਰ ਹੋ ਜਾਊਗੀ।
ਅੱਛਾ, ਇੱਕ ਡੱਲੇਵਾਲ ਸਾਹਿਬ ਦਾ ਮਰਨ ਵਰਤ ਪੰਜਾਬੀਆਂ ਨੂੰ ਨਜ਼ਰ ਆ ਰਿਹਾ, ਦੇਸ਼ ਦੀ ਸਰਕਾਰ ਨੂੰ ਕਿਉਂ ਨਹੀਂ ਨਜ਼ਰ ਆ ਰਿਹਾ?
ਹਾਂ, ਮੈਂ ਇਕੱਲਾ ਪੰਜਾਬੀ ਨਹੀਂ ਕਹਿੰਦਾ, ਹਰਿਆਣੇ ਦੇ ਤੁਸੀਂ ਮਹਾ ਪੰਜਾਬ ਦੀ 2.5 ਕਰੋੜ ਹਰਿਆਣਾ ਨੂੰ ਨਜ਼ਰ ਆ ਰਿਹਾ, ਦੇਸ਼ ਦੇ 40 ਕਰੋੜ ਤੇ ਸਾਨੂੰ ਆ ਰਹੇ ਨੇ ਲਗਭਗ। ਤੁਸੀਂ ਦੇਖਿਓ ਅੱਜ ਜਿਹੜਾ ਕੈਂਡਲ ਮਾਰਚ ਹੈਗਾ ਸ਼ਾਮ ਨੂੰ, ਜਿਹੜਾ ਪੰਜਾਬ ਤੋਂ ਬਾਹਰ ਹੋਣਾ ਵਾ, ਤੁਸੀਂ ਦੇਖੋ ਪੂਰਾ ਕੰਮ ਕਾਮਯਾਬ ਹੋਊ। 26 ਨੂੰ ਪੰਜਾਬ ਤੋਂ ਬਾਹਰ ਭੁੱਖ ਹੜਤਾਲ ਤੇ ਤਹਿਸੀਲਾਂ ਦੇ ਡਿਸਕਾਰਡਰਾਂ ਤੇ ਬਹਿਣਗੇ, ਪੂਰੇ ਦੇਸ਼ ਦਾ ਸਮਰਥਨ ਹੈ। ਹਾਂ, ਹਾਲੇ ਦੇਖੋ ਹਾਂ, ਇਹੀ ਸਵਾਲ ਆ ਵੀ ਭਾਜਪਾ ਨੂੰ ਜਿਹੜਾ ਸਾਡਾ ਅੰਦੋਲਨ ਆ ਜਾਂ ਸਾਡੀਆਂ ਮੰਗਾਂ ਉਹ ਕਿਉਂ ਨਹੀਂ ਦਿਖ ਰਹੀਆਂ?
ਭਾਜਪਾ ਨੂੰ ਕਿਉਂ ਨਹੀਂ ਨਜ਼ਰ ਆ ਰਿਹਾ?
ਕਿਉਂਕਿ ਉਹਨਾਂ ਨੇ ਪਾਲਿਸੀ ਲੈ ਲਈ ਹੋਈ ਆ ਵਿਸ਼ਵ ਵਪਾਰ ਸੰਸਥਾ ਨੂੰ ਲੈ ਕੇ ਔਰ ਕਾਰਪੋਰੇਟ ਨੂੰ ਖੁਸ਼ ਕਰਨ ਦੇ। ਉਹਨਾਂ ਨੂੰ ਦੋ ਹੀ ਬੰਦੇ ਅੰਬਾਨੀ ਤੇ ਅਡਾਨੀ ਹੁਣੀ ਨਜ਼ਰ ਆਉਂਦੇ ਨੇ, ਉਹਨਾਂ ਦੇ ਹੱਕ 'ਚ ਕੰਮ ਕਰ ਰਹੇ ਨੇ। ਔਰ ਜਿਵੇਂ ਸੁਨੀਲ ਜਾਖੜ ਜੀ ਦਾ ਕੱਲ੍ਹ ਬਿਆਨ ਸੀਗਾ ਵੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੋਂ ਬਚਾਉਣਾ ਚਾਹੀਦਾ, ਇਹ ਵੱਡਾ ਕੰਮ ਉਹ ਕਹਿੰਦੇ ਸੀ। ਇਹਦੇ ਨਾਲੋਂ ਵੀ ਵੱਡਾ ਕੰਮ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿੱਦ ਛਡਾਉਣੀ, ਵੀ ਉਹ ਜਿੱਦ ਛੱਡ ਦੇਣ, ਕਿਸਾਨਾਂ ਮਜ਼ਦੂਰਾਂ ਨਾਲ ਬਹਿ ਕੇ ਮਸਲੇ, ਦੇਸ਼ ਦੇ ਕਿਸਾਨ ਨੇ, ਇਹ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ ਹੈਗਾ, ਪਰ ਬਜਿੱਦ ਨੇ ਕਾਰਪੋਰੇਟ ਦੀਆਂ ਨੀਤੀਆਂ ਕਰਕੇ।
ਪਰ ਇੱਕ ਹੋਰ ਸਵਾਲ ਹੈ, ਸਾਈਲੋ ਦੀ ਤੁਸੀਂ ਗੱਲ ਕਰ ਰਹੇ ਹੋ, ਸਾਈਲੋਜ਼ ਦੇ ਨਾਲ ਕਹਿੰਦੇ ਕਿ ਜਿੰਨਾ ਕੁ ਫਾਇਦਾ ਇਸ ਦੇਸ਼ ਨੂੰ ਹੋਏਗਾ, ਜੋ ਸਰਕਾਰ ਕਹਿ ਰਹੀ ਹੈ, ਇੰਨਾ ਫਾਇਦਾ ਕਦੀ ਵੀ ਕਦੀ ਕਿਸਾਨਾਂ ਨੂੰ ਨਹੀਂ ਹੋਇਆ ਜਿੰਨਾ ਸਾਈਲੋਜ਼ ਦੇ ਨਾਲ ਫਾਇਦਾ ਹੋਏਗਾ।
ਨਹੀਂ ਦੇਖੋ, ਮੈਂ ਤਾਂ ਕਹਿੰਦਾ ਠੀਕ ਹੈ, ਸਰਕਾਰ ਦਾ ਆਪਣਾ ਪੱਖ ਹੈ, ਕਿਤੇ ਮੀਡੀਆ ਨੂੰ ਸੱਦ ਕੇ ਚੰਗੀ ਗੱਲ ਹੈ, ਦੇਖੋ ਚਰਚਾ ਹੋਵੇ, ਜਾਖੜ ਸਾਹਿਬ ਵੀ ਆ ਜਾਣ ਨਾਲ ਮੰਤਰੀ ਲੈ ਕੇ, ਚਰਚਾ ਕਰ ਲਈਏ। ਦੇਖੋ ਹਿਮਾਚਲ ਦੇ ਵਿੱਚ ਪਹਿਲੋਂ ਮੰਡੀ ਸੀ, ਉਹ 'ਚ ਅੰਬਾਨੀ ਅਡਾਨੀ ਹੁਣੀ ਕੁੱਦ ਗਏ, ਜਿਹੜਾ ਛੋਟਾ ਖਰੀਦਦਾਰ ਸੀਗਾ ਭਜਾਤਾ। ਹੁਣ ਦੇਖ ਲਓ ਕਿਵੇਂ ਰੁਲ ਰਿਹਾ ਹਿਮਾਚਲ ਦਾ ਸੇਬ, ਕਿੱਥੇ ਜਾ ਰਿਹਾ ਸਸਤਾ। ਆ ਸਰ ਪੰਜਾਬ ਤੇ ਹਰਿਆਣਾ ਛੱਡ ਦਿਓ ਤੁਸੀਂ, ਪੰਜਾਬ ਹਰਿਆਣੇ 'ਚ ਇਕੱਲੀ ਖਰੀਦ ਹੈ ਥੋੜ੍ਹੀ ਯੂਪੀ 'ਚ, ਬਾਕੀ ਦੇਸ਼ ਦੇ ਵਿੱਚ ਜਾ ਕੇ ਦੇਖ ਲਓ। 2006 ਦੇ ਵਿੱਚ ਬਿਹਾਰ ਦੀ ਮੰਡੀ ਤੋੜਤੀ ਸੀ। ਇਹ ਦੱਸਣ ਵੀ ਬਿਹਾਰ ਸਭ ਤੋਂ ਗਰੀਬ ਸੂਬਿਆਂ ਵਿੱਚ ਹੈਗਾ, ਉਹਦਾ ਵਿਕਾਸ ਕਿੱਦਾਂ ਹੋ ਗਿਆ? ਤੋ ਸਰਕਾਰ ਗਲਤ ਤੱਥ ਪੇਸ਼ ਕਰ ਰਹੀ ਹੈ। ਸਵਾਲ ਤੇ ਹੈ ਵੀ ਕਿਸਾਨ ਨੂੰ ਆਪਣੀ ਖਰੀਦ ਦਾ ਸਹੀ ਮੁੱਲ ਮਿਲੇ, ਸਰਕਾਰ ਖਰੀਦੇ। ਜਿਹੜੇ ਅੰਬਾਨੀ ਅਡਾਨੀ ਦੇ ਗੋਦਾਮ ਬਣ ਗਏ ਪੰਜਾਬ ਦੇ ਵਿੱਚ, ਉਹਦੇ ਵਿੱਚ ਜਿਹੜਾ ਨਵਾਂ ਖਲੜਾ ਆਇਆ, ਉਹ ਕਹਿੰਦੇ ਵੀ ਇਹਨੂੰ ਮੰਡੀ ਆਜ਼ਾਦ ਕਰ ਦਿਓ। ਇਹੀ ਤਿੰਨ ਕਾਲੇ ਕਾਨੂੰਨ ਕਹਿੰਦੇ ਸੀਗੇ ਨਾ ਵੀ ਯਾਰ, ਤਾਂ ਫਿਰ ਭਈ ਮਗਰ ਕੀ ਰਹਿ ਗਿਆ? ਫਿਰ ਤਾਂ ਖਤਮ ਹੋ ਗਿਆ ਸਾਰਾ ਕੁਝ, ਪੰਜਾਬ ਉੱਜੜ ਜੂ, ਹਰਿਆਣਾ ਉੱਜੜ ਜੂਗਾ। ਤਾਂ ਹੀ ਸੈਣੀ ਸਾਹਿਬ ਝੂਠ ਬੋਲੇ ਵੀ ਅਸੀਂ ਜੀ 24 ਫਸਲਾਂ ਤੇ ਖਰੀਦਾਂਗੇ, ਕੋਈ ਨੋਟੀਫਿਕੇਸ਼ਨ ਨਹੀਂ ਹੈਗਾ। ਉਹ ਉਹਨਾਂ ਨੂੰ ਲੱਗਦਾ ਵੀ ਹਰਿਆਣਾ ਨਾ ਬਗਾਵਤ ਕਰ ਜੇ। ਸਾਨੂੰ ਵੀ ਪਤਾ ਵੀ ਜੇ ਇਹ ਗਏ ਨੇ, ਇਹ ਗਿਆ ਵਾ ਤੁਹਾਡਾ ਖਲੜਾ, ਤਾਂ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ ਉੱਥੇ ਲਾਗੂ ਹੋਣਾ ਵਾ, ਇਹ ਸਾਨੂੰ ਪਤਾ, ਠੀਕ ਹੈ ਨਾ। ਪਰ ਵਿਰੋਧੀ ਧਿਰਾਂ ਦੀ ਵੀ ਕੋਈ ਨੀਤੀ ਤੇ ਅੱਡ ਪਾਲਿਸੀ ਨਹੀਂ ਹੈਗੀ, ਇਹ ਵੱਡੀ ਲੜਾਈ ਹੈਗੀ।
ਅੱਛਾ, ਰਵਨੀਤ ਬਿੱਟੂ ਕਹਿ ਰਹੇ ਨੇ ਕਿ ਜਿਹੜੇ ਪੋਲੀਟੀਸ਼ੀਅਨ ਡੱਲੇਵਾਲ ਦਾ ਹਾਲ ਜਾਣਨ ਜਾ ਰਹੇ, ਸਿਰਫ ਫੋਟੋ ਖਿਚਾਉਣ ਜਾ ਰਹੇ ਨੇ।
ਨਹੀਂ ਦੇਖੋ, ਰਾਜਨੇਤਾ ਜਦੋਂ ਕੋਈ ਮੁੱਦਾ ਵੱਡਾ ਬਣੂਗਾ ਰਾਜਨੀਤੀ ਕਰਦੇ ਹੁੰਦੇ, ਬਿੱਟੂ ਸਾਹਿਬ ਵੀ ਕਰਦੇ ਨੇ। ਬਿੱਟੂ ਸਾਹਿਬ ਦੇ ਜਿਹੜੇ ਬਿਆਨ ਆਏ ਆ ਵੀ ਤਾਲਿਬਾਨ ਨੇ, ਉਹ ਉਹਨਾਂ ਨੂੰ ਪੁੱਛੋ ਵੀ ਤੁਸੀਂ ਨਹੀਂ ਰਾਜਨੀਤੀ ਕਰਦੇ। ਫਿਰ ਕਹਿੰਦੇ ਸੀ ਵੀ ਤੁਸੀਂ ਤੁਰ ਕੇ ਆ ਜਾਓ, ਇਹਨਾਂ ਨੂੰ ਪੁੱਛਿਆ ਕੋਈ ਨਹੀਂ, ਫਿਰ ਥੁੱਕ ਕੇ ਚੱਟ ਗਏ। ਤਾਂ ਬਿੱਟੂ ਸਾਹਿਬ ਵੀ ਰਾਜਨੀਤੀ ਕਰਦੇ ਆ, ਸਿਆਸਤਦਾਨਾਂ ਨੇ ਰਾਜਨੀਤੀ ਹੀ ਕਰਨੀ ਹੁੰਦੀ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈ ਵੀ ਉਹ ਜਿਹੜੇ ਫੋਟੋ ਖਿਚਾਉਣ ਜਾਂਦੇ ਕਿਤੇ ਕਿਸਾਨਾਂ ਮਜ਼ਦੂਰਾਂ ਦੇ ਹਮਾਇਤੀ ਆ। ਅਸਲ ਵਿੱਚ ਕਿ ਤੁਹਾਡਾ ਹੀ ਫੋਲਟ ਆ, ਤੁਹਾਡੀ ਸਰਕਾਰ ਆ, ਜਵਾਬਦੇਹੀ ਤੁਹਾਡੀ। ਅੱਜ ਜੇ ਤੁਸੀਂ ਇਹਨਾਂ ਇਸ਼ੂਆਂ ਨੂੰ ਨਿਬੇੜਿਆ ਹੁੰਦਾ ਤੇ ਵਿਰੋਧੀ ਧਿਰ ਫੋਟੋ ਕਿਉਂ ਖਿਚਾਉਂਦਾ?
ਅੱਛਾ, ਡੱਲੇਵਾਲ ਸਾਹਿਬ ਦਾ ਅੱਜ ਜਿਹੜਾ ਹੁਣੇ ਹੈਲਥ ਬੁਲੇਟਿਨ ਜਿਹੜਾ ਤਾਜ਼ਾ ਜਾਰੀ, ਉਹ 'ਚ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਸਰੀਰ ਕਾਫੀ ਸਾਥ ਦੇਣਾ ਛੱਡ ਗਿਆ, ਕਿਉਂਕਿ ਸਿੱਧੇ ਤੌਰ ਤੇ ਕਹੀਏ ਕਿ ਕਹਿੰਦੇ ਉਹਨਾਂ ਦੇ ਰਿਕਵਰ ਕਰਨਾ ਵੀ ਔਖਾ ਹੋ ਚੁੱਕਾ ਹੈ, ਬਹੁਤ ਜਿਹੜਾ ਹੈ ਕ੍ਰਿਟੀਕਲ ਕੰਡੀਸ਼ਨ ਇਸ ਵੇਲੇ ਚੱਲ ਚੁੱਕੀ ਉਹਨਾਂ ਦੀ।
ਹਾਂ ਦੇਖੋ, ਸਾਡੀ ਟੀਮ ਬੈਠੀ ਹੋਈ, ਸਾਰੇ ਬੈਠੇ ਹੋਏ, ਠੀਕ ਹੈ, ਤੁਹਾਡੀ ਗੱਲ ਬਿਲਕੁਲ ਵਾਜਬ ਹੈ। ਉਹਨਾਂ ਦੀ ਕੰਡੀਸ਼ਨ ਕ੍ਰਿਟੀਕਲ ਹੈ, ਕਿਸੇ ਵੇਲੇ ਵੀ ਸ਼ਹਾਦਤ ਦਾ ਜਾਮ ਪੀ ਸਕਦੇ ਨੇ ਉਹ। ਅਸੀਂ ਚਾਹੁੰਦੇ ਹਾਂ ਵੀ ਸਮੇਂ ਰਹਿੰਦਿਆਂ ਸਰਕਾਰ ਇਹਦਾ ਨੋਟਿਸ ਲਵੇ, ਨਹੀਂ ਤੇ ਇਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊ।
ਸਰਕਾਰ ਦੀ ਕੀ ਜ਼ਿੰਮੇਵਾਰੀ ਹੋਏਗੀ?
ਜੇ ਕੋਈ ਵੀ ਸ਼ਹਾਦਤ ਹੁੰਦੀ ਆ, ਉਹਦੀ ਜ਼ਿੰਮੇਵਾਰੀ ਹੋਊ, ਕੇਂਦਰ ਦੀ ਜ਼ਿੰਮੇਵਾਰੀ ਹੋਊ।
ਪਰ ਕਾਰਨ ਕਿ ਕੇਂਦਰ ਦਾ ਕੋਈ ਨੁਮਾਇੰਦਾ, ਜੇਕਰ 29 ਦਿਨ ਅੱਜ ਤੁਸੀਂ ਕਿਹਾ ਹੋ ਚੁੱਕੇ ਆ, ਉਹਨਾਂ ਨੂੰ ਇੱਕ ਬੰਦਾ ਉਸ ਦੇਸ਼ ਦਾ ਨਾਗਰਿਕ ਹੈ, ਉਹਦਾ ਵੋਟਰ ਕਾਰਡ ਹੈ, ਆਧਾਰ ਕਾਰਡ ਹੈ, ਸਭ ਕੁਝ ਦੇਸ਼ ਦਾ ਨਾਗਰਿਕ ਹੈ, ਨਾ ਉਹ ਬੰਗਲਾਦੇਸ਼ੀ ਹੈ ਤੇ ਨਾ ਉਹ ਪਾਕਿਸਤਾਨੀ ਹੈ, ਉਹ ਹਿੰਦੁਸਤਾਨੀ ਹੈ, ਪਰ ਉਹਦਾ ਹਾਲ ਜਾਣਨ ਵਾਸਤੇ ਕੋਈ ਕੇਂਦਰ ਦਾ ਨੁਮਾਇੰਦਾ ਆਇਆ ਤੁਹਾਡੇ ਕੋਲ?
ਨਹੀਂ, ਦੋ ਗੱਲਾਂ ਦੇਖੋ, ਕੋਈ ਨਹੀਂ ਆਇਆ। ਅੱਵਲ ਤੇ 4 ਰਾਊਂਡ ਦੀ ਪਹਿਲੋਂ ਗੱਲ ਹੋਈ। ਹੁਣ ਜਿੱਥੋਂ ਤੱਕ ਸਵਾਲ ਮੈਨੂੰ ਲੱਗਦਾ ਵੀ ਕਿਤੇ ਇਹਨਾਂ ਨੂੰ ਇਹ ਲੱਗੇ ਵੀ ਕਿਤੇ ਐਂ ਕਰਨਗੇ ਨਾ, ਜੇ 3 ਕਰੋੜ ਪੰਜਾਬੀ, 5.5 ਕਰੋੜ ਮਹਾ ਪੰਜਾਬੀ, ਦੇਸ਼ ਦਾ 140 ਕਰੋੜ, ਲੋਕਾਂ ਤੋਂ ਵੱਡੀ ਬਾਈ ਜੀ ਕੋਈ ਸਰਕਾਰ ਨਹੀਂ ਹੁੰਦੀ, ਲੋਕ ਵੱਡੇ ਹੁੰਦੇ। ਅਸੀਂ ਲੋਕਾਂ ਨੂੰ ਕਹਿੰਦੇ ਨਿਕਲ ਕੇ ਆਓ ਤੁਸੀਂ ਦੇਖੋ।
ਸਰਕਾਰ ਕਿਉਂ ਨਹੀਂ ਲੋਕਾਂ ਦੇ ਇਸ ਚੀਜ਼ ਨੂੰ ਸਮਝਦੀ ਪਈ?
ਨਹੀਂ, ਦੇਖ ਲਓ ਤੁਸੀਂ, ਸਮਝੂਗੀ, ਐ ਨਹੀਂ ਮੈਂ ਕਹਿੰਦਾ ਨਹੀਂ ਸਮਝੂ। ਤੁਸੀਂ ਪੰਜਾਬ ਬੰਦ ਹੋ ਲੈਣ ਦਿਓ, ਜਦੋਂ 3 ਕਰੋੜ ਪੰਜਾਬੀ ਇੱਕ ਇੱਕ ਆਵਾਜ਼ ਨਾਲ ਇਕੱਠਾ ਆ, ਤੁਸੀਂ ਵੇਖੋ ਦਿੱਲੀ ਹਿੱਲਦੀ ਕਿਵੇਂ।
ਦਿੱਲੀ ਹਿੱਲੇਗੀ?
ਬਿਲਕੁਲ ਹਿੱਲੇਗੀ।
ਤੇ ਖਨੌਰੀ ਬਾਰਡਰ ਤੋਂ ਉੱਤੋਂ ਅਨਾਉਂਸਮੈਂਟ ਹੋਏਗੀ ਵੱਡੀ?
ਬਿਲਕੁਲ, ਸ਼ੰਭੂ ਆ, ਖਨੌਰੂ ਆ, ਖਨੌਰੀ ਆ, ਡੱਬਵਾਲੀ ਆ, ਜਿੱਥੇ ਮੋਰਚੇ ਚੱਲ ਰਹੇ ਉੱਥੋਂ ਫੈਸਲੇ ਹੁੰਦੇ ਰਹਿਣਗੇ।
ਅੱਛਾ, ਇੱਕ ਹੋਰ ਚੀਜ਼, ਲਾਸਟ ਸਵਾਲ ਹੈ ਕਿ ਉਹ ਕਹਿ ਰਹੇ ਨੇ ਕਿ ਸਰਵਣ ਪੰਧੇਰ ਆਗੂ ਤੇ ਹੈਗੇ ਨੇ, ਪਰ ਜਦੋਂ ਵੀ ਕਦੀ ਕੋਈ ਐਦਾਂ ਦੀ ਕੋਈ ਗੱਲ ਹੁੰਦੀ ਹੈ, ਜਦੋਂ ਕੋਈ ਮੋਰਚਾ ਅੱਗੇ ਜਾਣਾ, ਪੰਧੇਰ ਸਾਹਿਬ ਆਪ ਪਿੱਛੇ ਹੋ ਜਾਂਦੇ ਨੇ, ਨੌਜਵਾਨਾਂ ਨੂੰ ਅੱਗੇ ਕਰਦੇ।
ਨਹੀਂ, ਐ ਨਹੀਂ ਹੈਗਾ। ਦੇਖੋ, ਅਸੀਂ ਤਾਂ ਕਹਿੰਦੇ ਖੁਸ਼ੀ ਵਾਲੀ ਗੱਲ ਆ ਪੰਧੇਰ ਸਾਹਿਬ ਅੱਗੇ ਜਾਣ। ਸਤਨਾਮ ਸਿੰਘ ਪੰਨੂ ਕਿਹੜਾ ਛੋਟਾ ਲੀਡਰ ਆ, ਠੀਕ ਆ? ਸੁਖਵਿੰਦਰ ਸਿੰਘ ਚੌਟਾਲਾ ਕਿਹੜਾ ਛੋਟਾ ਲੀਡਰ ਆ? ਸਰਜੀਤ ਸਿੰਘ ਫੂਲ ਕਿਹੜਾ ਛੋਟਾ ਲੀਡਰ ਆ? ਬਲਦੇਵ ਸਿੰਘ ਜੀਰਾ ਕਿਹੜਾ ਛੋਟਾ ਲੀਡਰ ਹੈਗਾ? ਜਸਵਿੰਦਰ ਸਿੰਘ ਲੌਂਗੋਵਾਲ, ਸਾਰੇ ਟੌਪਿਸਟ ਨੇ। ਜਿਹੜਾ 100 ਬੰਦਾ, ਉਹ 'ਚ ਆਮ ਬੰਦਾ ਜਾਂਦਾ ਹੀ ਨਹੀਂ, ਉਹ 'ਚ ਸਾਡੇ ਜ਼ਿਲ੍ਹਿਆਂ ਦੇ ਵੱਡੇ ਲੀਡਰ ਜਾਂਦੇ ਆ, ਕੋਈ ਆਮ ਬੰਦਾ ਉਹ 'ਚ ਜਾਂਦਾ ਹੀ ਨਹੀਂ ਹੈਗਾ।
ਹੁਣ 30 ਦੀ ਤਿਆਰੀ ਪੂਰੀ ਹੈ ਜੀ?
ਹਾਂ, 30 ਦੀ ਤਿਆਰੀ।
ਤੇ ਇੱਕ ਹਫ਼ਤਾ ਪਰ ਜਿੱਦਾਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਿੱਥੇ ਕਿ ਇੱਦਾਂ ਦੇ ਸਮਾਗਮ ਨਹੀਂ ਹੋਣੇ ਚਾਹੀਦੇ, ਇਹ ਵੀ ਧਾਰਮਿਕ ਤੌਰ ਦੇ ਉੱਤੇ ਕਿਹਾ ਗਿਆ।
ਨਹੀਂ ਦੇਖੋ, ਸਾਡਾ ਕੋਈ ਪ੍ਰੋਗਰਾਮ ਨਹੀਂ ਹੈਗਾ, ਅਸੀਂ ਤਾਂ ਆਪਣੀ ਕਨਵੇ 30 ਵਾਸਤੇ ਕਰਾਂਗੇ, ਇਸੇ ਕਰਕੇ ਕੋਈ ਪ੍ਰੋਗਰਾਮ ਨਹੀਂ ਲਿਖਿਆ। 27 ਨੂੰ ਆਪਾਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਆਪਣੇ ਬਾਰਡਰਾਂ ਤੇ ਮਨਾਵਾਂਗੇ।
ਠੀਕ ਹੈ, ਸ਼ੁਕਰੀਆ ਜੀ। ਤਾਂ Sarwan Singh Pandher ਖੁੱਲ੍ਹੇ ਤੌਰ ਦੇ ਉੱਤੇ ਚਰਚਾ ਕਰਦੇ ਨਜ਼ਰ ਆਏ ਨੇ ਔਰ ਹੁਣ ਜਿਹੜਾ ਹੈ ਪੰਜਾਬ ਬੰਦ ਦਾ ਆਹਵਾਨ ਦਿੱਤਾ ਗਿਆ ਹੈ, ਤਾਂ 30 ਤਰੀਕ ਨੂੰ ਪੂਰਾ ਪੰਜਾਬ ਬੰਦ ਰਹੇਗਾ। ਸਿਰਫ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੋਣਗੀਆਂ ਉਹੀ ਚਲਦੀਆਂ ਰਹਿਣਗੀਆਂ, ਬਾਕੀ ਸਾਰੀ ਸੇਵਾਵਾਂ ਚਾਹੇ ਉਹ ਫੈਕਟਰੀਜ਼ ਨੇ ਜਾਂ ਕੁਝ ਵੀ ਨੇ, ਉਹ ਬੰਦ ਰਹਿਣਗੀਆਂ। ਤਾਂ ਫਿਲਹਾਲ ਇੱਕ ਖਰੜਾ ਤਿਆਰ ਕੀਤਾ ਗਿਆ ਹੈ ਔਰ 27 ਤਰੀਕ ਤੋਂ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਲੋਕ ਕਿਸਾਨ ਆਗੂ ਨੇ ਉਹ ਜਾਣਗੇ ਅਤੇ ਲੋਕਾਂ ਨੂੰ ਅਪੀਲ ਕਰਨਗੇ ਕਿ ਇਸ ਦਾ ਸਾਥ ਦੇਣ। ਪਰ ਇਸ ਬੰਦ ਦਾ ਕੇਂਦਰ ਸਰਕਾਰ ਤੇ ਕੀ ਅਸਰ ਹੁੰਦਾ, ਵੱਡਾ ਸਵਾਲ ਹੈ ਵੈ ਕਿ ਡੱਲੇਵਾਲ ਸਾਹਿਬ ਜੋ ਇਸ ਵੇਲੇ ਆਪਣੀ ਜ਼ਿੰਦਗੀ ਦੇ ਨਾਲ ਲੜਾਈ ਲੜ ਰਹੇ ਨੇ, ਕਿਆ ਉਹ ਆਪਣਾ ਵਰਤ ਤੋੜਨਗੇ? ਕੀ ਕੇਂਦਰ ਸਰਕਾਰ ਇਸ ਮਾਮਲੇ ਦੇ ਵਿੱਚ ਕੋਈ ਦਖਲਅੰਦਾਜ਼ੀ ਕਰੇਗੀ? ਇਹ ਵੇਖਣ ਵਾਲੀ ਗੱਲ ਹੋਏਗੀ। ਲੇਕਿਨ 30 ਤਰੀਕ ਨੂੰ ਪੰਜਾਬ ਜਿਹੜਾ ਹੈ ਉਹ ਬੰਦ ਰਹੇਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar. ਰਹੇਗਾ ਤੇ ਇਸ ਨੂੰ ਲੈ ਕੇ ਕਿਸ ਤਰੀਕੇ ਨਾਲ ਪੂਰਾ ਇੱਕ ਹਫਤਾ ਕਿਸਾਨ ਜਿਹੜੇ ਨੇ ਸੜਕਾਂ ਤੇ ਆਣਗੇ, ਕਿਵੇਂ ਰੂਪਰੇਖਾ ਹੋਏਗੀ, ਸਾਡੇ ਨਾਲ ਕਿਸਾਨ ਆਗੂ Sarwan Singh Pandher ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਨਾਲ ਹੀ ਨਾਲ ਡੱਲੇਵਾਲ ਦਾ ਜਿਹੜਾ ਵਰਤ ਹੈ ਉਹਨਾਂ ਤੇ ਵੀ ਗੱਲਬਾਤ ਕਰਾਂਗੇ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤੇ ਜਿਹੜਾ ਬੰਦ ਦਾ ਇਹਦੀ ਕੀ ਡਿਟੇਲ ਹੈ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਕਿ ਲੋਕ ਸਮਝ ਸਕਣ?
ਹਾਂ ਦੇਖੋ, ਇਹ ਤਾਂ ਜਿਹੜਾ ਅੰਦੋਲਨ ਆ 315 ਦਿਨ ਵਿੱਚ ਦਾਖਲ ਹੋ ਚੁੱਕਾ ਤੇ ਡੱਲੇਵਾਲ ਸਾਹਿਬ ਦਾ ਮਰਨ ਵਰਤ 29 ਦਿਨ ਵਿੱਚ ਆ। ਦੋਵਾਂ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਨੇ ਆਹਵਾਨ ਕੀਤਾ ਸੀ, 3 ਕਰੋੜ ਪੰਜਾਬੀਆਂ ਨੂੰ ਅਪੀਲ ਕੀਤੀ ਸੀ ਵੀ 30 ਨੂੰ ਪੰਜਾਬ ਬੰਦ ਕਰਕੇ ਇੱਕ ਜਿਹੜਾ ਪੰਜਾਬੀਆਂ ਦਾ ਏਕਾ ਦਿਖਾਈਏ ਹੈਗੇ। ਭਾਵੇਂ ਹਰਿਆਣਾ ਵੀ ਅਜੇ ਕਹਿੰਦਾ ਸੀ, ਪਰ ਅਸੀਂ ਪਹਿਲਾਂ ਪੰਜਾਬ ਤੋਂ ਸ਼ੁਰੂ ਕੀਤਾ ਕਿਉਂਕਿ ਡੱਲੇਵਾਲ ਸਾਹਿਬ ਪੰਜਾਬ ਦੇ ਨੇ। ਉਹਦੇ ਲਈ ਅਸੀਂ ਜਿਹੜਾ ਵਾ ਛੋਟਾ ਜਿਹੜਾ ਦੁਕਾਨਦਾਰ ਹੈਗਾ ਵਾ, ਲਘੂ ਉਦਯੋਗ ਨਾਲ ਜੁੜਿਆ ਹੋਇਆ ਬੰਦਾ, ਜਿੰਨੇ ਇੰਡਸਟਰੀ ਨਾਲ ਜੁੜੇ ਹੋਏ ਬੰਦੇ, ਜਿੰਨੇ ਟਰਾਂਸਪੋਰਟਰ ਨਾਲ ਜੁੜੀਆਂ ਹੋਈਆਂ ਟ੍ਰੇਡ ਜਥੇਬੰਦੀਆਂ, ਤਮਾਮ ਟ੍ਰੇਡ ਜਥੇਬੰਦੀਆਂ ਨੂੰ ਮੈਂ ਫੋਨ ਲਾ ਚੁੱਕਾ ਔਰ ਲਗਭਗ ਸਾਰਿਆਂ ਵੱਲੋਂ ਵੀ 26 ਨੂੰ ਖਨੌਰੀ ਬਾਰਡਰ ਜਿਹੜੀ ਮੀਟਿੰਗ ਉਹ 'ਚ ਅਸੀਂ ਸ਼ਾਮਲ ਹੋਵਾਂਗੇ। ਸਾਰੇ ਪਹਿਲੋਂ ਵੀ ਸਮਰਥਨ ਕਰਦੇ, ਹੁਣ ਵੀ ਉਹ ਕਹਿੰਦੇ ਵੀ ਅਸੀਂ ਪੂਰੀ ਤਰ੍ਹਾਂ ਸਮਰਥਨ ਕਰਾਂਗੇ। ਹਾਂ, ਜਿਵੇਂ ਅੰਮ੍ਰਿਤਸਰ ਹੋ ਗਿਆ, ਤੁਹਾਡਾ ਵੱਡੇ ਸਿਟੀ ਹੈਗੀ ਹੈ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਤੁਹਾਡਾ ਮੋਹਾਲੀ ਹੋ ਗਿਆ, ਰੋਪੜ ਹੋ ਗਿਆ, ਪਟਿਆਲਾ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ, ਫਿਰੋਜ਼ਪੁਰ, ਤੁਸੀਂ ਗੁਰਦਾਸਪੁਰ, ਬਟਾਲਾ, ਤਮਾਮ ਪੰਜਾਬ ਦੇ ਜ਼ਿਲ੍ਹੇ ਗੱਲ ਲੋਕਾਂ ਤੱਕ ਲੈ ਕੇ ਜਾਣੀ ਆ ਤੇ ਇੱਕ ਮੁਹਿੰਮ ਬਣਾਵਾਂਗੇ ਪੂਰਾ। 27 ਨੂੰ ਅਸੀਂ ਅੰਮ੍ਰਿਤਸਰ ਪ੍ਰੋਗਰਾਮ ਕਰਾਂਗੇ, ਚਾਹੇ ਢੋਲ ਲੈਣਾ ਪਵੇ, ਚਾਹੇ ਪੀਪੇ ਖੜਕਾਉਣੇ ਪੈਣ, ਅਸੀਂ ਤਮਾਮ ਰੋਡਾਂ ਤੋਂ ਕੋਈ 300-400 ਵਰਕਰ ਸਾਡਾ ਪੈਦਲ ਚੱਲਦਾ ਹੋਇਆ ਬੱਸ ਸਟੈਂਡ ਤੱਕ ਜਾਏਗਾ।
ਅੱਛਾ, ਕੀ ਕੁਝ ਬੰਦ ਰਹੇਗਾ?
ਦੇਖੋ, ਇਹ ਤਮਾਮ ਆਲ ਇਨ ਆਲ ਪੰਜਾਬ ਬੰਦ ਹੋਏਗਾ। ਜਿੱਥੋਂ ਤੱਕ ਇਹਦਾ ਸਪੈਸੀਫਿਕ ਬੋਲਣ ਦਾ ਵਾ, ਇਹ ਅਸੀਂ ਖਨੌਰੀ ਵਾਲੀ ਮੀਟਿੰਗ ਤੇ ਛੱਡਿਆ ਵੀ ਸਾਰਿਆਂ ਨਾਲ ਗੱਲ ਕਰਕੇ ਫਿਰ ਸਾਰਾ ਕੁਝ ਕਰਾਂਗੇ।
ਅੱਛਾ, ਕੀ ਬੰਦ, ਕੋਈ ਐਮਰਜੈਂਸੀ ਸੇਵਾਵਾਂ ਚੱਲਦੀਆਂ ਰਹਿਣਗੀਆਂ?
ਹਾਂ, ਐਮਰਜੈਂਸੀ ਜਿਵੇਂ ਮੈਡੀਕਲ ਸੇਵਾ ਵਾ ਉਹ ਬੰਦ ਨਹੀਂ ਕੀਤੀ ਜਾਊਗੀ। ਸਾਡੇ ਵੱਲੋਂ ਮੈਡੀਕਲ ਨੂੰ ਬੇਨਤੀ ਹੋਊ ਵੀ ਅੱਧਾ ਸ਼ਟਰ ਬੰਦ ਕਰਕੇ ਆਪਦਾ ਕੰਮ ਚਲਾਓ। ਮਰੀਜ਼ ਕਿਸੇ ਕਿਸਮ ਦਾ ਕਿਤੇ ਵੀ ਰੋਕਿਆ ਨਹੀਂ ਜਾਊਗਾ। ਜਿਹੜੇ ਵਿਦੇਸ਼ ਜਾਣ ਵਾਲੇ ਜਿਨ੍ਹਾਂ ਕੋਲ ਟਿਕਟ ਹੋਊਗੀ ਨਾ ਵੀ ਅਸੀਂ ਏਅਰਪੋਰਟ ਤੋਂ ਚੜ੍ਹਨਾ ਉਤਰਨਾ, ਉਹਨਾਂ ਨੂੰ ਵੀ ਰੋਕਿਆ ਨਹੀਂ, ਵਿਆਹ ਸ਼ਾਦੀ ਵਾਲਿਆਂ ਨੂੰ ਵੀ ਨਹੀਂ ਰੋਕਿਆ ਜਾਊਗਾ। ਠੀਕ ਆ, ਹੋਰ ਵੀ ਐਮਰਜੈਂਸੀ ਕੋਈ ਹੁੰਦੀ ਆ ਜਿਹੜੀ ਸਾਨੂੰ ਲੱਗਦੀ ਆ ਵੀ ਇਹ ਐਮਰਜੈਂਸੀ ਸੇਵਾ ਵਾ, ਉਹ ਅਸੀਂ ਬਹਾਲ ਰੱਖਾਂਗੇ।
ਜੀ, ਤੇ ਧਰਨਾ ਪ੍ਰਦਰਸ਼ਨ ਲੱਗਿਆ ਹੈਗਾ, ਟ੍ਰੇਨਾਂ ਬੰਦ ਕੀਤੀਆਂ ਜਾਣਗੀਆਂ ਇਹਦੇ 'ਚ?
ਇਹ ਸਾਰੀਆਂ ਗੱਲਾਂ ਬਾਰੇ ਆਲ ਇਨ ਪੰਜਾਬ ਬੰਦ ਹੋਣਾ, ਇਹ ਸਾਡੇ ਏਜੰਡੇ ਤੇ ਨੇ, ਇਹ 26 ਨੂੰ ਸਾਰਾ ਕਲੀਅਰ ਕਰਾਂਗੇ।
ਅੱਛਾ, ਐਸਕੇਐਮ ਵੱਲੋਂ ਅੱਜ ਇੱਕ ਤੁਹਾਡੇ ਕੰਪੈਰੀਟਿਵਲੀ 12 ਵਜੇ ਕੋਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਜਾਂ ਮੀਟਿੰਗ ਕੀਤੀ ਜਾ ਰਹੀ ਹੈ, ਕਾਰਨ ਕੀ ਹੈ? ਦੋ ਫੋਰਮ ਇੱਕ ਪਾਸੇ ਹੈ, ਐਸਕੇਐਮ ਇੱਕ ਪਾਸੇ ਹੈ, ਇਹ ਸਾਰੇ ਇੱਕ ਮੰਚ ਤੇ ਇਕੱਠੇ ਕਿਉਂ ਨਹੀਂ ਹੋ ਪਾ ਰਹੇ?
ਨਹੀਂ ਦੇਖੋ, ਤੁਹਾਨੂੰ ਖੰਨਾ ਸਾਹਿਬ ਸ਼ਾਇਦ ਨਾ ਆਪਾਂ ਪਟਿਆਲੇ ਮੀਟਿੰਗ ਕੀਤੀ ਸੀਗੀ। ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ ਉਹ ਪੂਰੇ ਦੇਸ਼ ਵਿੱਚ ਆਪਣੇ ਇੱਕ ਨਵਾਂ ਖਲੜੇ ਤੇ ਆਪਣੇ ਸਮਰਥਨ 'ਚ ਕੀਤਾ ਉਹਨਾਂ ਨੇ। ਉਹਨਾਂ ਦੱਸਿਆ ਸੀ ਵੀ ਅਸੀਂ ਜੋ ਅੱਜ ਡਿਸਕਸ਼ਨ ਹੋਈ ਹੈ ਮੀਟਿੰਗ ਦੇ ਵਿੱਚ ਵੀ ਗਾਂਹ ਏਕਾ ਕਿਵੇਂ ਹੋਵੇ ਦੇਸ਼ ਭਰ ਦੇ ਵਿੱਚ ਕਿਸਾਨਾਂ ਦਾ, ਉਹਦੇ ਲਈ ਅਸੀਂ ਮੀਟਿੰਗ ਸੱਦੀ ਆ। ਸ਼ਾਮ ਤੱਕ ਸਾਰੀ ਕਲੀਅਰ ਹੋ ਜਾਊਗੀ।
ਅੱਛਾ, ਇੱਕ ਡੱਲੇਵਾਲ ਸਾਹਿਬ ਦਾ ਮਰਨ ਵਰਤ ਪੰਜਾਬੀਆਂ ਨੂੰ ਨਜ਼ਰ ਆ ਰਿਹਾ, ਦੇਸ਼ ਦੀ ਸਰਕਾਰ ਨੂੰ ਕਿਉਂ ਨਹੀਂ ਨਜ਼ਰ ਆ ਰਿਹਾ?
ਹਾਂ, ਮੈਂ ਇਕੱਲਾ ਪੰਜਾਬੀ ਨਹੀਂ ਕਹਿੰਦਾ, ਹਰਿਆਣੇ ਦੇ ਤੁਸੀਂ ਮਹਾ ਪੰਜਾਬ ਦੀ 2.5 ਕਰੋੜ ਹਰਿਆਣਾ ਨੂੰ ਨਜ਼ਰ ਆ ਰਿਹਾ, ਦੇਸ਼ ਦੇ 40 ਕਰੋੜ ਤੇ ਸਾਨੂੰ ਆ ਰਹੇ ਨੇ ਲਗਭਗ। ਤੁਸੀਂ ਦੇਖਿਓ ਅੱਜ ਜਿਹੜਾ ਕੈਂਡਲ ਮਾਰਚ ਹੈਗਾ ਸ਼ਾਮ ਨੂੰ, ਜਿਹੜਾ ਪੰਜਾਬ ਤੋਂ ਬਾਹਰ ਹੋਣਾ ਵਾ, ਤੁਸੀਂ ਦੇਖੋ ਪੂਰਾ ਕੰਮ ਕਾਮਯਾਬ ਹੋਊ। 26 ਨੂੰ ਪੰਜਾਬ ਤੋਂ ਬਾਹਰ ਭੁੱਖ ਹੜਤਾਲ ਤੇ ਤਹਿਸੀਲਾਂ ਦੇ ਡਿਸਗਾਰਡਰਾਂ ਤੇ ਬਹਿਣਗੇ, ਪੂਰੇ ਦੇਸ਼ ਦਾ ਸਮਰਥਨ ਹੈ। ਹਾਂ, ਹਾਲੇ ਦੇਖੋ ਹਾਂ, ਇਹੀ ਸਵਾਲ ਆ ਵੀ ਭਾਜਪਾ ਨੂੰ ਜਿਹੜਾ ਸਾਡਾ ਅੰਦੋਲਨ ਆ ਜਾਂ ਸਾਡੀਆਂ ਮੰਗਾਂ ਉਹ ਕਿਉਂ ਨਹੀਂ ਦਿਖ ਰਹੀਆਂ?
ਭਾਜਪਾ ਨੂੰ ਕਿਉਂ ਨਹੀਂ ਨਜ਼ਰ ਆ ਰਿਹਾ?
ਕਿਉਂਕਿ ਉਹਨਾਂ ਨੇ ਪਾਲਿਸੀ ਲੈ ਲਈ ਹੋਈ ਆ ਵਿਸ਼ਵ ਵਪਾਰ ਸੰਸਥਾ ਨੂੰ ਲੈ ਕੇ ਔਰ ਕਾਰਪੋਰੇਟ ਨੂੰ ਖੁਸ਼ ਕਰਨ ਦੇ। ਉਹਨਾਂ ਨੂੰ ਦੋ ਹੀ ਬੰਦੇ ਅੰਬਾਨੀ ਤੇ ਅਡਾਨੀ ਹੁਣੀ ਨਜ਼ਰ ਆਉਂਦੇ ਨੇ, ਉਹਨਾਂ ਦੇ ਹੱਕ 'ਚ ਕੰਮ ਕਰ ਰਹੇ ਨੇ। ਔਰ ਜਿਵੇਂ ਸੁਨੀਲ ਜਾਖੜ ਜੀ ਦਾ ਕੱਲ੍ਹ ਬਿਆਨ ਸੀਗਾ ਵੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੋਂ ਬਚਾਉਣਾ ਚਾਹੀਦਾ, ਇਹ ਵੱਡਾ ਕੰਮ ਉਹ ਕਹਿੰਦੇ ਸੀ। ਇਹਦੇ ਨਾਲੋਂ ਵੀ ਵੱਡਾ ਕੰਮ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿੱਦ ਛਡਾਉਣੀ, ਵੀ ਉਹ ਜਿੱਦ ਛੱਡ ਦੇਣ, ਕਿਸਾਨਾਂ ਮਜ਼ਦੂਰਾਂ ਨਾਲ ਬਹਿ ਕੇ ਮਸਲੇ, ਦੇਸ਼ ਦੇ ਕਿਸਾਨ ਨੇ, ਇਹ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ ਹੈਗਾ, ਪਰ ਬਜਿੱਦ ਨੇ ਕਾਰਪੋਰੇਟ ਦੀਆਂ ਨੀਤੀਆਂ ਕਰਕੇ।
ਪਰ ਇੱਕ ਹੋਰ ਸਵਾਲ ਹੈ, ਸਾਈਲੋ ਦੀ ਤੁਸੀਂ ਗੱਲ ਕਰ ਰਹੇ ਹੋ, ਸਾਈਲੋਜ਼ ਦੇ ਨਾਲ ਕਹਿੰਦੇ ਕਿ ਜਿੰਨਾ ਕੁ ਫਾਇਦਾ ਇਸ ਦੇਸ਼ ਨੂੰ ਹੋਏਗਾ, ਜੋ ਸਰਕਾਰ ਕਹਿ ਰਹੀ ਹੈ, ਇੰਨਾ ਫਾਇਦਾ ਕਦੀ ਵੀ ਕਦੀ ਕਿਸਾਨਾਂ ਨੂੰ ਨਹੀਂ ਹੋਇਆ ਜਿੰਨਾ ਸਾਈਲੋਜ਼ ਦੇ ਨਾਲ ਫਾਇਦਾ ਹੋਏਗਾ।
ਨਹੀਂ ਦੇਖੋ, ਮੈਂ ਤਾਂ ਕਹਿੰਦਾ ਠੀਕ ਹੈ, ਸਰਕਾਰ ਦਾ ਆਪਣਾ ਪੱਖ ਹੈ, ਕਿਤੇ ਮੀਡੀਆ ਨੂੰ ਸੱਦ ਕੇ ਚੰਗੀ ਗੱਲ ਆ, ਦੇਖੋ ਚਰਚਾ ਹੋਵੇ, ਜਾਖੜ ਸਾਹਿਬ ਵੀ ਆ ਜਾਣ ਨਾਲ ਮੰਤਰੀ ਲੈ ਕੇ, ਚਰਚਾ ਕਰ ਲਈਏ। ਦੇਖੋ ਹਿਮਾਚਲ ਦੇ ਵਿੱਚ ਪਹਿਲੋਂ ਮੰਡੀ ਸੀ, ਉਹ 'ਚ ਅੰਬਾਨੀ ਅਡਾਨੀ ਹੁਣੀ ਕੁੱਦ ਗਏ, ਜਿਹੜਾ ਛੋਟਾ ਖਰੀਦਦਾਰ ਸੀਗਾ ਭਜਾਤਾ। ਹੁਣ ਦੇਖ ਲਓ ਕਿਵੇਂ ਰੁਲ ਰਿਹਾ ਹਿਮਾਚਲ ਦਾ ਸੇਬ, ਕਿੱਥੇ ਜਾ ਰਿਹਾ ਸਸਤਾ। ਆ ਸਰ ਪੰਜਾਬ ਤੇ ਹਰਿਆਣਾ ਛੱਡ ਦਿਓ ਤੁਸੀਂ, ਪੰਜਾਬ ਹਰਿਆਣੇ 'ਚ ਇਕੱਲੀ ਖਰੀਦ ਆ ਥੋੜ੍ਹੀ ਯੂਪੀ 'ਚ, ਬਾਕੀ ਦੇਸ਼ ਦੇ ਵਿੱਚ ਜਾ ਕੇ ਦੇਖ ਲਓ। 2006 ਦੇ ਵਿੱਚ ਬਿਹਾਰ ਦੀ ਮੰਡੀ ਤੋੜਤੀ ਸੀ। ਇਹ ਦੱਸਣ ਵੀ ਬਿਹਾਰ ਸਭ ਤੋਂ ਗਰੀਬ ਸੂਬਿਆਂ ਵਿੱਚ ਹੈਗਾ, ਉਹਦਾ ਵਿਕਾਸ ਕਿੱਦਾਂ ਹੋ ਗਿਆ? ਤੋ ਸਰਕਾਰ ਗਲਤ ਤੱਥ ਪੇਸ਼ ਕਰ ਰਹੀ ਹੈ। ਸਵਾਲ ਤੇ ਹੈ ਵੀ ਕਿਸਾਨ ਨੂੰ ਆਪਣੀ ਖਰੀਦ ਦਾ ਸਹੀ ਮੁੱਲ ਮਿਲੇ, ਸਰਕਾਰ ਖਰੀਦੇ। ਜਿਹੜੇ ਅੰਬਾਨੀ ਅਡਾਨੀ ਦੇ ਗੋਦਾਮ ਬਣ ਗਏ ਪੰਜਾਬ ਦੇ ਵਿੱਚ, ਉਹਦੇ ਵਿੱਚ ਜਿਹੜਾ ਨਵਾਂ ਖਲੜਾ ਆਇਆ, ਉਹ ਕਹਿੰਦੇ ਵੀ ਇਹਨੂੰ ਮੰਡੀ ਯਾਰਡ ਕਰ ਦਿਓ। ਇਹੀ ਤਿੰਨ ਕਾਲੇ ਕਾਨੂੰਨ ਕਹਿੰਦੇ ਸੀਗੇ ਨਾ ਵੀ ਯਾਰ, ਤਾਂ ਫਿਰ ਭਈ ਮਗਰ ਕੀ ਰਹਿ ਗਿਆ? ਫਿਰ ਤਾਂ ਖਤਮ ਹੋ ਗਿਆ ਸਾਰਾ ਕੁਝ, ਪੰਜਾਬ ਉੱਜੜ ਜੂ, ਹਰਿਆਣਾ ਉੱਜੜ ਜੂਗਾ। ਤਾਂ ਹੀ ਸੈਣੀ ਸਾਹਿਬ ਝੂਠ ਬੋਲੇ ਵੀ ਅਸੀਂ ਜੀ 24 ਫਸਲਾਂ ਤੇ ਖਰੀਦਾਂਗੇ, ਕੋਈ ਨੋਟੀਫਿਕੇਸ਼ਨ ਨਹੀਂ ਹੈਗਾ। ਉਹ ਉਹਨਾਂ ਨੂੰ ਲੱਗਦਾ ਵੀ ਹਰਿਆਣਾ ਨਾ ਬਗਾਵਤ ਕਰ ਜੇ। ਸਾਨੂੰ ਵੀ ਪਤਾ ਵੀ ਜੇ ਇਹ ਗਏ ਨੇ, ਇਹ ਗਿਆ ਵਾ ਤੁਹਾਡਾ ਖਲੜਾ, ਤਾਂ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ ਉੱਥੇ ਲਾਗੂ ਹੋਣਾ ਵਾ, ਇਹ ਸਾਨੂੰ ਪਤਾ, ਠੀਕ ਹੈ ਨਾ। ਪਰ ਵਿਰੋਧੀ ਧਿਰਾਂ ਦੀ ਵੀ ਕੋਈ ਨੀਤੀ ਤੇ ਅੱਡ ਪਾਲਿਸੀ ਨਹੀਂ ਹੈਗੀ, ਇਹ ਵੱਡੀ ਲੜਾਈ ਹੈਗੀ।
ਅੱਛਾ, ਰਵਨੀਤ ਬਿੱਟੂ ਕਹਿ ਰਹੇ ਨੇ ਕਿ ਜਿਹੜੇ ਪੋਲੀਟੀਸ਼ੀਅਨ ਡੱਲੇਵਾਲ ਦਾ ਹਾਲ ਜਾਣਨ ਜਾ ਰਹੇ, ਉਹ ਸਿਰਫ ਫੋਟੋ ਖਿਚਾਉਣ ਜਾ ਰਹੇ ਨੇ।
ਨਹੀਂ ਦੇਖੋ, ਰਾਜਨੇਤਾ ਜਦੋਂ ਕੋਈ ਮੁੱਦਾ ਵੱਡਾ ਬਣੂਗਾ ਰਾਜਨੀਤੀ ਕਰਦੇ ਹੁੰਦੇ, ਬਿੱਟੂ ਸਾਹਿਬ ਵੀ ਕਰਦੇ ਨੇ। ਬਿੱਟੂ ਸਾਹਿਬ ਦੇ ਜਿਹੜੇ ਬਿਆਨ ਆਏ ਆ ਵੀ ਤਾਲਿਬਾਨ ਨੇ, ਉਹ ਉਹਨਾਂ ਨੂੰ ਪੁੱਛੋ ਵੀ ਤੁਸੀਂ ਨਹੀਂ ਰਾਜਨੀਤੀ ਕਰਦੇ। ਫਿਰ ਕਹਿੰਦੇ ਸੀ ਵੀ ਤੁਸੀਂ ਤੁਰ ਕੇ ਆ ਜਾਓ, ਇਹਨਾਂ ਨੂੰ ਪੁੱਛਿਆ ਕੋਈ ਨਹੀਂ, ਫਿਰ ਥੁੱਕ ਕੇ ਚੱਟ ਗਏ। ਤਾਂ ਬਿੱਟੂ ਸਾਹਿਬ ਵੀ ਰਾਜਨੀਤੀ ਕਰਦੇ ਆ, ਸਿਆਸਤਦਾਨਾਂ ਨੇ ਰਾਜਨੀਤੀ ਹੀ ਕਰਨੀ ਹੁੰਦੀ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈ ਵੀ ਉਹ ਜਿਹੜੇ ਫੋਟੋ ਖਿਚਾਉਣ ਜਾਂਦੇ ਕਿਤੇ ਕਿਸਾਨਾਂ ਮਜ਼ਦੂਰਾਂ ਦੇ ਹਮਾਇਤੀ ਆ। ਅਸਲ ਵਿੱਚ ਕਿ ਤੁਹਾਡਾ ਹੀ ਫੋਲਟ ਆ, ਤੁਹਾਡੀ ਸਰਕਾਰ ਆ, ਜਵਾਬਦੇਹੀ ਤੁਹਾਡੀ। ਅੱਜ ਜੇ ਤੁਸੀਂ ਇਹਨਾਂ ਇਸ਼ੂਆਂ ਨੂੰ ਨਿਬੇੜਿਆ ਹੁੰਦਾ ਤੇ ਵਿਰੋਧੀ ਧਿਰ ਫੋਟੋ ਕਿਉਂ ਖਿਚਾਉਂਦਾ?
ਅੱਛਾ, ਡੱਲੇਵਾਲ ਸਾਹਿਬ ਦਾ ਅੱਜ ਜਿਹੜਾ ਹੁਣੇ ਹੈਲਥ ਬੁਲੇਟਿਨ ਜਿਹੜਾ ਤਾਜ਼ਾ ਜਾਰੀ, ਉਹ 'ਚ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਸਰੀਰ ਕਾਫੀ ਸਾਥ ਦੇਣਾ ਛੱਡ ਗਿਆ, ਕਿਉਂਕਿ ਸਿੱਧੇ ਤੌਰ ਤੇ ਕਹੀਏ ਕਿ ਕਹਿੰਦੇ ਉਹਨਾਂ ਦੇ ਰਿਕਵਰ ਕਰਨਾ ਵੀ ਔਖਾ ਹੋ ਚੁੱਕਾ ਹੈ, ਬਹੁਤ ਜਿਹੜਾ ਹੈ ਕ੍ਰਿਟੀਕਲ ਕੰਡੀਸ਼ਨ ਇਸ ਵੇਲੇ ਚੱਲ ਚੁੱਕੀ ਹੈ ਉਹਨਾਂ ਦੀ।
ਹਾਂ ਦੇਖੋ, ਸਾਡੀ ਟੀਮ ਬੈਠੀ ਹੋਈ, ਸਾਰੇ ਬੈਠੇ ਹੋਏ, ਠੀਕ ਹੈ, ਤੁਹਾਡੀ ਗੱਲ ਬਿਲਕੁਲ ਵਾਜਬ ਹੈ। ਉਹਨਾਂ ਦੀ ਕੰਡੀਸ਼ਨ ਕ੍ਰਿਟੀਕਲ ਹੈ, ਕਿਸੇ ਵੇਲੇ ਵੀ ਸ਼ਹਾਦਤ ਦਾ ਜਾਮ ਪੀ ਸਕਦੇ ਨੇ ਉਹ। ਅਸੀਂ ਚਾਹੁੰਦੇ ਹਾਂ ਵੀ ਸਮੇਂ ਰਹਿੰਦਿਆਂ ਸਰਕਾਰ ਇਹਦਾ ਨੋਟਿਸ ਲਵੇ, ਨਹੀਂ ਤੇ ਇਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊ।
ਸਰਕਾਰ ਦੀ ਕੀ ਜ਼ਿੰਮੇਵਾਰੀ ਹੋਏਗੀ?
ਜੇ ਕੋਈ ਵੀ ਸ਼ਹਾਦਤ ਹੁੰਦੀ ਆ, ਉਹਦੀ ਜ਼ਿੰਮੇਵਾਰੀ ਹੋਊ, ਕੇਂਦਰ ਦੀ ਜ਼ਿੰਮੇਵਾਰੀ ਹੋਊ।
ਪਰ ਕਾਰਨ ਕਿ ਕੇਂਦਰ ਦਾ ਕੋਈ ਨੁਮਾਇੰਦਾ, ਜੇਕਰ 29 ਦਿਨ ਅੱਜ ਤੁਸੀਂ ਕਿਹਾ ਹੋ ਚੁੱਕੇ ਆ, ਉਹਨਾਂ ਨੂੰ ਇੱਕ ਬੰਦਾ ਉਸ ਦੇਸ਼ ਦਾ ਨਾਗਰਿਕ ਹੈ, ਉਹਦਾ ਵੋਟਰ ਕਾਰਡ ਹੈ, ਆਧਾਰ ਕਾਰਡ ਹੈ, ਸਭ ਕੁਝ ਦੇਸ਼ ਦਾ ਨਾਗਰਿਕ ਹੈ, ਨਾ ਉਹ ਬੰਗਲਾਦੇਸ਼ੀ ਹੈ ਤੇ ਨਾ ਉਹ ਪਾਕਿਸਤਾਨੀ ਹੈ, ਉਹ ਹਿੰਦੁਸਤਾਨੀ ਹੈ, ਪਰ ਉਹਦਾ ਹਾਲ ਜਾਣਨ ਵਾਸਤੇ ਕੋਈ ਕੇਂਦਰ ਦਾ ਨੁਮਾਇੰਦਾ ਆਇਆ ਤੁਹਾਡੇ ਕੋਲ?
ਨਹੀਂ, ਦੋ ਗੱਲਾਂ ਦੇਖੋ, ਕੋਈ ਨਹੀਂ ਆਇਆ, ਅੱਵਲ ਤੇ 4 ਰਾਊਂਡ ਦੀ ਪਹਿਲੋਂ ਗੱਲ ਹੋਈ। ਹੁਣ ਜਿੱਥੋਂ ਤੱਕ ਸਵਾਲ ਮੈਨੂੰ ਲੱਗਦਾ ਵੀ ਕਿਤੇ ਇਹਨਾਂ ਨੂੰ ਇਹ ਲੱਗੇ ਵੀ ਕਿਤੇ ਐਂ ਕਰਨਗੇ ਨਾ, ਜੇ 3 ਕਰੋੜ ਪੰਜਾਬੀ, 5.5 ਕਰੋੜ ਮਹਾ ਪੰਜਾਬੀ, ਦੇਸ਼ ਦਾ 140 ਕਰੋੜ, ਲੋਕਾਂ ਤੋਂ ਵੱਡੀ ਬਾਈ ਜੀ ਕੋਈ ਸਰਕਾਰ ਨਹੀਂ ਹੁੰਦੀ, ਲੋਕ ਵੱਡੇ ਹੁੰਦੇ। ਅਸੀਂ ਲੋਕਾਂ ਨੂੰ ਕਹਿੰਦੇ ਨਿਕਲ ਕੇ ਆਓ ਤੁਸੀਂ ਦੇਖੋ।
ਪਰ ਸਰਕਾਰ ਕਿਉਂ ਨਹੀਂ ਲੋਕਾਂ ਦੇ ਇਸ ਚੀਜ਼ ਨੂੰ ਸਮਝਦੀ ਪਈ?
ਨਹੀਂ, ਦੇਖ ਲਿਓ ਤੁਸੀਂ, ਸਮਝੂਗੀ, ਐ ਨਹੀਂ ਮੈਂ ਕਹਿੰਦਾ ਨਹੀਂ ਸਮਝੂ। ਤੁਸੀਂ ਪੰਜਾਬ ਬੰਦ ਹੋ ਲੈਣ ਦਿਓ, ਜਦੋਂ 3 ਕਰੋੜ ਪੰਜਾਬੀ ਇੱਕ ਇੱਕ ਆਵਾਜ਼ ਨਾਲ ਇਕੱਠਾ ਆ, ਤੁਸੀਂ ਵੇਖੋ ਦਿੱਲੀ ਹਿਲਦੀ ਕਿਵੇਂ।
ਦਿੱਲੀ ਹਿੱਲੇਗੀ ਤੇ ਖਨੌਰੀ ਬਾਰਡਰ ਤੋਂ ਉੱਤੋਂ ਅਨਾਉਂਸਮੈਂਟ ਹੋਏਗੀ ਵੱਡੀ।
ਬਿਲਕੁਲ ਹਿੱਲੇਗੀ। ਬਿਲਕੁਲ, ਸ਼ੰਭੂ ਆ, ਖਨੌਰੂ ਆ, ਖਨੌਰੀ ਆ, ਡੱਬਵਾਲੀ ਆ, ਜਿੱਥੇ ਮੋਰਚੇ ਚੱਲ ਰਹੇ ਉੱਥੋਂ ਫੈਸਲੇ ਹੁੰਦੇ ਰਹਿਣਗੇ।
ਅੱਛਾ, ਇੱਕ ਹੋਰ ਚੀਜ਼, ਲਾਸਟ ਸਵਾਲ ਹੈ ਕਿ ਉਹ ਕਹਿ ਰਹੇ ਨੇ ਕਿ ਸਰਵਣ ਪੰਧੇਰ ਆਗੂ ਤੇ ਹੈਗੇ ਨੇ, ਪਰ ਜਦੋਂ ਵੀ ਕਦੀ ਕੋਈ ਐਦਾਂ ਦੀ ਕੋਈ ਗੱਲ ਹੁੰਦੀ ਹੈ, ਜਦੋਂ ਕੋਈ ਮੋਰਚਾ ਅੱਗੇ ਜਾਣਾ, ਪੰਧੇਰ ਸਾਹਿਬ ਆਪ ਪਿੱਛੇ ਹੋ ਜਾਂਦੇ ਨੇ, ਨੌਜਵਾਨਾਂ ਨੂੰ ਅੱਗੇ ਕਰ ਦਿੰਦੇ।
ਨਹੀਂ, ਐ ਨਹੀਂ ਹੈਗਾ। ਦੇਖੋ, ਅਸੀਂ ਤਾਂ ਕਹਿੰਦੇ ਖੁਸ਼ੀ ਵਾਲੀ ਗੱਲ ਆ ਪੰਧੇਰ ਸਾਹਿਬ ਅੱਗੇ ਜਾਣ। ਸਤਨਾਮ ਸਿੰਘ ਪੰਨੂ ਕਿਹੜਾ ਛੋਟਾ ਲੀਡਰ ਆ, ਠੀਕ ਆ, ਸੁਖਵਿੰਦਰ ਸਿੰਘ ਚੌਟਾਲਾ ਕਿਹੜਾ ਛੋਟਾ ਲੀਡਰ ਆ, ਸਰਜੀਤ ਸਿੰਘ ਫੂਲ ਕਿਹੜਾ ਛੋਟਾ ਲੀਡਰ ਆ, ਬਲਦੇਵ ਸਿੰਘ ਜੀਰਾ ਕਿਹੜਾ ਛੋਟਾ ਲੀਡਰ ਹੈਗਾ, ਜਸਵਿੰਦਰ ਸਿੰਘ ਲੌਂਗੋਵਾਲ, ਸਾਰੇ ਟੌਪਿਸਟ ਨੇ। ਜਿਹੜਾ 100 ਬੰਦਾ ਉਹ 'ਚ ਆਮ ਬੰਦਾ ਜਾਂਦਾ ਹੀ ਨਹੀਂ, ਉਹ 'ਚ ਸਾਡੇ ਜ਼ਿਲ੍ਹਿਆਂ ਦੇ ਵੱਡੇ ਲੀਡਰ ਜਾਂਦੇ ਆ, ਕੋਈ ਆਮ ਬੰਦਾ ਉਹ 'ਚ ਜਾਂਦਾ ਹੀ ਨਹੀਂ ਹੈਗਾ।
ਹੁਣ 30 ਦੀ ਤਿਆਰੀ ਪੂਰੀ ਹੈ ਜੀ?
ਹਾਂ, 30 ਦੀ ਤਿਆਰੀ।
ਤੇ ਇੱਕ ਹਫ਼ਤਾ ਪਰ ਜਿੱਦਾਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਿੱਥੇ ਕਿ ਇੱਦਾਂ ਦੇ ਸਮਾਗਮ ਨਹੀਂ ਹੋਣੇ ਚਾਹੀਦੇ, ਇਹ ਵੀ ਧਾਰਮਿਕ ਤੌਰ ਦੇ ਉੱਤੇ ਕਿਹਾ ਗਿਆ।
ਨਹੀਂ ਦੇਖੋ, ਸਾਡਾ ਕੋਈ ਪ੍ਰੋਗਰਾਮ ਨਹੀਂ ਹੈਗਾ, ਅਸੀਂ ਤਾਂ ਆਪਣੀ ਕਨਵੇ 30 ਵਾਸਤੇ ਕਰਾਂਗੇ, ਇਸੇ ਕਰਕੇ ਕੋਈ ਪ੍ਰੋਗਰਾਮ ਨਹੀਂ ਲਿਖਿਆ। 27 ਨੂੰ ਆਪਾਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਆਪਣੇ ਬਾਰਡਰਾਂ ਤੇ ਮਨਾਵਾਂਗੇ।
ਠੀਕ ਹੈ, ਸ਼ੁਕਰੀਆ ਜੀ। ਤਾਂ Sarwan Singh Pandher ਖੁੱਲ੍ਹੇ ਤੌਰ ਦੇ ਉੱਤੇ ਚਰਚਾ ਕਰਦੇ ਨਜ਼ਰ ਆਏ ਨੇ ਔਰ ਹੁਣ ਜਿਹੜਾ ਹੈ ਪੰਜਾਬ ਬੰਦ ਦਾ ਆਹਵਾਨ ਦਿੱਤਾ ਗਿਆ ਹੈ, ਤਾਂ 30 ਤਰੀਕ ਨੂੰ ਪੂਰਾ ਪੰਜਾਬ ਬੰਦ ਰਹੇਗਾ। ਸਿਰਫ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੋਣਗੀਆਂ ਉਹੀ ਚਲਦੀਆਂ ਰਹਿਣਗੀਆਂ, ਬਾਕੀ ਸਾਰੀ ਸੇਵਾਵਾਂ ਚਾਹੇ ਉਹ ਫੈਕਟਰੀਜ਼ ਨੇ ਜਾਂ ਕੁਝ ਵੀ ਨੇ ਉਹ ਬੰਦ ਰਹਿਣਗੀਆਂ। ਤਾਂ ਫਿਲਹਾਲ ਇੱਕ ਖਰੜਾ ਤਿਆਰ ਕੀਤਾ ਗਿਆ ਹੈ ਔਰ 27 ਤਰੀਕ ਤੋਂ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਲੋਕ ਕਿਸਾਨ ਆਗੂ ਨੇ ਉਹ ਜਾਣਗੇ ਅਤੇ ਲੋਕਾਂ ਨੂੰ ਅਪੀਲ ਕਰਨਗੇ ਕਿ ਇਸ ਦਾ ਸਾਥ ਦੇਣ। ਪਰ ਇਸ ਬੰਦ ਦਾ ਕੇਂਦਰ ਸਰਕਾਰ ਤੇ ਕੀ ਅਸਰ ਹੁੰਦਾ, ਵੱਡਾ ਸਵਾਲ ਹੈ ਵੈ ਕਿ ਡੱਲੇਵਾਲ ਸਾਹਿਬ ਜੋ ਇਸ ਵੇਲੇ ਆਪਣੀ ਜ਼ਿੰਦਗੀ ਦੇ ਨਾਲ ਲੜਾਈ ਲੜ ਰਹੇ ਨੇ, ਕਿਆ ਉਹ ਆਪਣਾ ਵਰਤ ਤੋੜਨਗੇ? ਕੀ ਕੇਂਦਰ ਸਰਕਾਰ ਇਸ ਮਾਮਲੇ ਦੇ ਵਿੱਚ ਕੋਈ ਦਖਲਅੰਦਾਜ਼ੀ ਕਰੇਗੀ? ਇਹ ਵੇਖਣ ਵਾਲੀ ਗੱਲ ਹੋਏਗੀ। ਲੇਕਿਨ 30 ਤਰੀਕ ਨੂੰ ਪੰਜਾਬ ਜਿਹੜਾ ਹੈ ਉਹ ਬੰਦ ਰਹੇਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.